ਤੇ ਉਸ ਗੁਰੂ ਕੇ ਬਾਗ ਦੇ ਵਿੱਚ ਗੁਰੂ ਨਾਨਕ ਬਾਦਸ਼ਾਹ, ਬਾਲਾ ਮਰਦਾਨਾ ਜੀ ਤੇ ਗੁਰੂ ਨਾਨਕ ਦੇਵ ਮਹਾਰਾਜ ਆਪਣੇ ਸਾਥੀਆਂ ਸਮੇਤ ਬੈਠੇ ਨੇ। ਪਤਾ ਲੱਗਾ ਗੁਰੂ ਰਵਿਦਾਸ ਮਹਾਰਾਜ ਨੂੰ ਕਿ ਸਾਨੂੰ ਚੂਹੜਕਾਣੇ ਦੇ ਵਿੱਚ ਲੰਗਰ ਛਕਾਉਣ ਵਾਲਾ ਉਹ ਬਾਲਕ ਅੱਜ ਸਾਡੇ ਪਾਸ ਪਹੁੰਚਿਆ ਹੈ। ਤੇ ਸਤ ਸੰਗਤ, ਗੁਰੂ ਰਵਿਦਾਸ ਮਹਾਰਾਜ ਗੁਰੂ ਰਵਿਦਾਸ ਮਹਾਰਾਜ ਦੇ ਸਮਕਾਲੀ ਨਾਲ ਇੱਕ ਬਗਹਰ ਸ਼ਹਿਰ ਹੈ, ਤੇ ਜਿਹਦਾ ਮਗਹਰ ਸ਼ਹਿਰ ਦਾ ਜ਼ਿਕਰ ਗੁਰੂ ਬਾਣੀ ਵਿੱਚ ਵੀ ਆਉਂਦਾ ਹੈ। ਤੇ ਸਤਸੰਗ ਤੋਂ ਕਬੀਰ ਸਾਹਿਬ ਦਾ ਸ਼ਹਿਰ ਹੈ, ਤੇ ਕਬੀਰ ਸਾਹਿਬ ਵੀ ਆਏ ਗੁਰੂ ਰਵਿਦਾਸ ਮਹਾਰਾਜ ਦੇ ਸਮਕਾਲੀ। ਉਸ ਵੇਲੇ ਦੇ ਜਿਹੜੇ ਸੈਣ ਜੀ, ਪੀਪਾ ਜੀ, ਸਦਨਾ ਜੀ, ਉਹ ਪਹੁੰਚੇ ਨੇ ਤੇ ਉਸ ਬਾਗ ਦੇ ਭਾਗ ਜਾਗ ਪਏ, ਤੇ ਜਿਹੜੇ ਬਾਗ ਦੇ ਪੱਤੇ ਝੜ ਚੁੱਕੇ ਸਨ, ਦਰਖਤ ਖੜ ਸੁੱਕ ਚੁੱਕੇ ਸਨ, ਉੱਥੇ ਮਹਾਪੁਰਸ਼ਾਂ ਦੀ ਗੁਰੂ ਰਵਿਦਾਸ ਮਹਾਰਾਜ ਦੇ ਚਰਨ ਪਏ, ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨ ਪਏ, ਕਬੀਰ ਸਾਹਿਬ ਦੇ ਚਰਨ ਪਏ, ਤੇ ਉਹਨਾਂ ਚਰਨਾਂ ਦੀ ਪਵਿੱਤਰਤਾ ਦੇ ਨਾਲ ਉਹ ਬਾਗ ਦੇ ਸੁੱਕੇ ਪੱਤੇ ਜਿਹੜੇ ਉਹਨਾਂ ਦੇ ਕਰੁੰਬਲਾਂ ਫੁੱਟ ਪਈਆਂ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸਾਂਝੀ ਜਵਾਏ। ਤੇ ਸਤਿਗੁਰ ਚਾਵੇ।